ਗੁਰੂ ਰਵਿਦਾਸ ਭਵਨ, ਪਿੰਡ ਰਾਮਗੜ੍ਹ ’ਚ ਚੋਰੀ — ਪਿੰਡ ਵਾਸੀਆਂ ਵਿੱਚ ਰੋਸ। ਫਿਲੌਰ ਨੇੜਲੇ ਪਿੰਡ ਰਾਮਗੜ੍ਹ ਮਹੱਲਾ ਵਿੱਚ ਬੀਤੀ ਰਾਤ ਅਣਪਛਾਤੇ ਚੋਰਾਂ ਵੱਲੋਂ ਸ੍ਰੀ ਗੁਰੂ ਰਵਿਦਾਸ ਭਵਨ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਹਰ ਰੋਜ਼ ਦੀ ਤਰ੍ਹਾਂ ਸਵੇਰੇ ਰਣਜੀਤ ਕੌਰ ਜਦੋਂ ਭਵਨ ਦੇ ਦਰਵਾਜ਼ੇ ਖੋਲ੍ਹ ਕੇ ਅੰਦਰ ਮੱਥਾ ਟੇਕਣ ਲਈ ਗਈ ਤਾਂ ਉਸਨੇ ਵੇਖਿਆ ਕਿ ਅੰਦਰ ਦੇ ਗੱਲਾ ਟੁੱਟੇ ਪਏ ਸਨ ਅਤੇ ਸਰੀਆ ਵੱਖਰੀ ਪਈ ਸੀ। ਇਹ ਨਜ਼ਾਰਾ ਦੇਖ ਕੇ ਉਸਨੇ ਤੁਰੰਤ ਸ਼ੋਰ ਮਚਾਇਆ, ਜਿਸ ਤੇ ਨੇੜਲੇ ਘਰਾਂ ਦੇ ਰਹਿਣ ਵਾਲੇ ਲੋਕ ਮੌਕੇ ਤੇ ਇਕੱਠੇ ਹੋ ਗਏ। ਪਿੰਡ ਵਾਸੀਆਂ ਤੁਰੰਤ ਇਹ ਸੂਚਨਾ ਪਿੰਡ ਦੇ ਸਰਪੰਚ ਤੱਕ ਪਹੁੰਚਾਈ ਗਈ। ਸਰਪੰਚ ਨੇ ਮੌਕੇ ਤੇ ਪਹੁੰਚ ਕੇ ਹਾਲਾਤ ਦਾ ਜਾਇਜ਼ਾ ਲਿਆ ਅਤੇ ਇਸ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ। ਇਸ ਤੋਂ ਬਾਅਦ 112 ਹੈਲਪਲਾਈਨ ਲਾਈਨ ਰਾਹੀਂ ਪੁਲਿਸ ਟੀਮ ਵੀ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕੀਤੀ। ਮੁਹੱਲਾ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਵਾਰਦਾਤ ਨੂੰ ਗੰਭੀਰਤਾ ਨਾਲ ਲੈ ਕੇ ਜਲਦ ਤੋਂ ਜਲਦ ਚੋਰਾਂ ਨੂੰ ਕਾਬੂ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੁਹੰਮਦ ਮਕਸੂਦ ਦੀ ਖਾਸ ਰਿਪੋਰਟ।
ਇਹ ਕੇਂ ਦੀ ਚੜ੍ਹੇ, ਕੇਂ ਦੀ ਉਤਰੇ।
ਉੱਤਰੇ ਤਾਂ ਆਉਂਦੀ ਆ ਜੀ।
ਉਤਰੇ ਤਾਂ ਇੱਧਰ ਦੀ ਆ। ਉਹ ਭਾਬੀ ਇਹ ਨਾਮ ਦੀ।
ਮਾਤਾ ਜੀ, ਕੀ ਨਾਮ ਆ?
ਰਣਜੀਤ ਕੌਰ।
ਮਾਤਾ ਜੀ, ਪਤਾ ਲੱਗਾ ਤੁਸੀਂ ਹਰ ਰੋਜ਼ ਦੀ ਤਰ੍ਹਾਂ ਜਿਹੜਾ ਗੁਰਦੁਆਰਾ ਸਾਹਿਬ ਆ ਸੇਵਾ ਕਰਨ ਆਉਂਦੇ ਆ।
ਹਾਂਜੀ।
ਵੀ ਗੇਟ ਦਾ ਬਾਹਰੋਂ ਜਿੰਦਾ ਲੱਗਾ ਹੋਇਆ ਹੈ, ਤੁਸੀਂ ਜਿੰਦਾ ਖੋਲ੍ਹਦੇ ਸੀ, ਕੀ ਸਾਰਾ ਮਾਮਲਾ?
ਜਦੋਂ ਮੈਂ ਦੇਖਿਆ ਕਿ ਤਾਂ ਜਿੰਦਾ ਅੰਦਰ ਬਾਹਰਲਾ ਲੱਗਾ ਸੀਗਾ, ਤਾਂ ਮੈਂ ਜਿੰਦਾ ਬਾਹਰ ਖੋਲ੍ਹ ਕੇ ਤਾਂ ਮੈਂ ਪਾਣੀ ਛਿੜਕਣ ਲੱਗ ਪਈ ਆਂ, ਬੱਤੀਆਂ ਜਗਾਈਆਂ। ਬੱਤੀਆਂ ਜਗਾ ਕੇ ਜਦੋਂ ਦੇਖਿਆ ਤਾਂ ਅੰਦਰ ਖੁੱਲ੍ਹਾ ਸੀਗਾ। ਤਾਂ ਮੈਂ ਕਿਹਾ ਸਾਡੇ ਚਾਚਾ ਵੀ ਆਉਂਦਾ ਪਾਠ ਕਰਨ 5:30 ਕੁ ਵਜੇ, ਮੈਂ ਕਿਹਾ ਉਹ ਲਾ ਗਿਆ ਵੀ ਬਾਹਰ ਭਾਂਡੇ ਪਏ, ਉਹ ਜਿੰਦਾ ਲਾ ਗਿਆ ਬਾਹਰਲਾ। ਤਾਂ ਜਦੋਂ ਮੈਂ ਲੱਗੀ ਮੱਥਾ ਟੇਕਣ, ਜੇ ਗੱਲਾ ਦੇਖਿਆ ਤਾਂ ਗੱਲਾ ਵਿੰਗਾ, ਤਾਂ ਉਦੋਂ ਮੈਂ ਨੱਠੀ ਬਾਹਰ ਨੂੰ, ਸਰੀਆ ਪਿਆ ਸੀ ਮੋਹਰੇ।
ਅੱਛਾ ਜੀ।
ਹਾਂਜੀ, ਇਹ ਨਹੀਂ ਦੇਖਿਆ ਵੀ ਮੈਂ ਜਿੰਦਾ ਲੱਗਾ ਆ ਗੱਲੇ ਨੂੰ ਜਾਂ ਨਹੀਂ ਲੱਗਾ, ਮੈਂ ਡਰ ਗਈ। ਮੈਂ ਕਿਹਾ ਕੋਈ ਮੇਰੇ ਨਾ ਮਾਰੇ, ਮੈਂ ਕੱਲੀ ਆ ਵੀ ਹਨੇਰਾ 6 ਵਜੇ ਉਹ ਆ। ਹਾਂਜੀ।
ਤਾਂ ਫਿਰ
ਫਿਰ ਬਾਅਦ ਸਾਰੇ ਇਕੱਠੇ ਮੁਹੱਲੇ ਵਾਲੇ ਹੋ ਗਏ, ਸਾਰਿਆਂ ਨੂੰ ਮੈਂ ਦੱਸਿਆ ਵੀ ਇੱਦਾਂ ਇੱਦਾਂ ਹੋਈ ਆ, ਰੌਲਾ ਪਾਇਆ ਤਾਂ ਸਾਰੇ ਇਕੱਠੇ ਨਾ ਕੇ ਦੇਖਿਆ ਮੌਕਾ।
ਜੀ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ।
ਭਾਈ, ਕੀ ਨਾਮ ਹੈ ਆਪਣਾ?
ਮਨਦੀਪ ਆ ਜੀ ਮੇਰਾ ਨਾਮ।
ਭਾਜੀ, ਕੀ ਮਾਮਲਾ ਪਤਾ ਲੱਗਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਸਾਹਿਬ ਆ ਵੀ ਰਾਤੀ ਇੱਥੇ ਜਿਹੜਾ ਚੋਰਾਂ ਵੱਲੋਂ ਦਸਤਕ ਦਿੱਤੀ ਗਈ ਹੈ, ਗੱਲਾ ਵਗੈਰਾ ਭੰਨਿਆ, ਕੀ ਮਾਮਲਾ?
ਇਹ ਜੀ ਆਪਣੇ ਨਾ ਚਾਚੀ ਹੁਣੀ ਆ, ਆਪਣੇ ਮੇਨ ਗੇਟ ਦੀ ਚਾਬੀ ਉਹਨਾਂ ਦੇ ਕੋਲ ਹੁੰਦੀ ਆ ਤੇ ਸਾਡੇ ਇੱਥੇ ਪ੍ਰਧਾਨ ਸਾਹਿਬ ਆ, ਬਾਕੀ ਖਜ਼ਾਨਚੀ ਮੈਂ ਆ, ਸਾਰੀਆਂ ਚਾਬੀਆਂ ਮੇਰੇ ਕੋਲ ਹੁੰਦੀਆਂ ਗੱਲੇ ਦੀਆਂ ਸਾਰੀਆਂ। ਤੇ ਆਪਣੇ ਨਾ ਇੱਥੇ ਸਵੇਰੇ ਜਦੋਂ ਉਹਨਾਂ ਨੇ ਜਿੰਦਾ ਖੋਲ੍ਹਿਆ, ਜਿੰਦਾ ਖੋਲ੍ਹ ਕੇ ਜਦੋਂ ਉਹ ਅੰਦਰ ਆਏ ਆ ਤਾਂ ਉਹਨਾਂ ਨੇ ਗੱਲੇ ਦੇ ਕੋਲ ਇੱਕ ਮੋਟਾ 6-7 ਸੂਤ ਦਾ ਸਰੀਆ ਜਿਹੜਾ ਹੁੰਦਾ ਮੋਟਾ, ਉਹ ਇੱਥੇ ਪਿਆ ਦੇਖਿਆ ਤੇ ਉਹਦੇ ਨਾਲ ਗੱਲਾ ਜਿਹੜਾ ਭੰਨਿਆ ਗਿਆ ਆ। ਉਹਦੀ ਚਾਦਰ ਵਿੰਗੀ ਕਰਕੇ ਉਹਦੇ ਵਿੱਚ ਪੈਸੇ ਕੱਢੇ ਗਏ ਆ ਤੇ ਬੈਕ ਸਾਈਡ ਦਾ ਜਿਹੜਾ ਲੌਕ ਹੁੰਦਾ ਉਹ ਵੀ ਪੱਟਿਆ ਗਿਆ ਉਹਦਾ।
ਹਾਂਜੀ।
ਪਤਾ ਲੱਗਾ ਕੌਣ ਇਹ ਬੰਦਾ ਜਾਂ ਕਿੱਦਾਂ?
ਨਹੀਂ, ਇਹ ਕਿਸੇ ਸ਼ਰਾਰਤੀ ਅਨਸਰ ਦੀ, ਕਿਸੇ ਦਾ ਕੰਮ ਆ ਕਿਸੇ ਦਾ।
ਜਿੱਦਾਂ ਕੈਮਰੇ ਲੱਗੇ ਆ, ਸੀਸੀਟੀਵੀ ਰਿਕਾਰਡਿੰਗ ਕੋਈ ਆਈ ਸਾਹਮਣੇ?
ਹਾਂਜੀ, ਸੀਸੀਟੀਵੀ ਕੈਮਰੇ ਲੱਗੇ ਤਾਂ ਸੀਗੇ ਹੀ ਆਪਣੇ, ਪਰ ਆਪਣਾ ਡੀਵੀਆਰ ਜਿਹੜਾ ਆ ਉਹ ਇੱਥੋਂ ਲੈ ਗਏ, ਨਾਲ ਹੀ ਲੈ ਕੇ ਗਏ ਆ ਉਹ। ਹਾਂਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਦਾ ਹਜੇ ਕੋਈ ਇੱਦਾਂ ਕਹਿ ਨਹੀਂ ਸਕਦੇ ਜੀ ਆਪਾਂ, ਬਸ ਗੱਲੇ ਦੀ ਹੋਈ ਹੈ ਜੀ, ਨੁਕਸਾਨ ਗੱਲੇ ਦਾ ਹੀ ਹੋਇਆ। ਜਿਹੜੇ ਪੈਸੇ ਨਿਕਲੇ ਗੱਲੇ ਚੋਂ ਨਿਕਲੇ ਆ।
ਪੁਲਿਸ ਨੂੰ ਇਹਦੇ ਬਾਰੇ ਜਾਣਕਾਰੀ ਦੇ ਦਿੱਤੀ?
ਹਾਂਜੀ, 112 ਤੇ ਕਾਲ ਕੀਤੀ ਸੀਗੀ ਸਵੇਰੇ ਮੈਂ ਤੇ ਕੰਪਲੇਂਟ ਲਿਖਾਈ ਸੀਗੀ ਤੇ ਉਹ ਹੁਣ ਆਏ ਸੀਗੇ ਅਫਸਰ।
ਮੌਕਾ ਦੇਖ ਕੇ?
ਹਾਂਜੀ, ਦੇਖ ਕੇ ਗਏ ਆ।
ਸਰਪੰਚ ਸਾਹਿਬ, ਪਤਾ ਲੱਗਾ ਪਿੰਡ ਗੁਰਦੁਆਰਾ ਸਾਹਿਬ ਵਿਖੇ ਆ ਜਿਹੜੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਤੁਸੀਂ ਮੌਕੇ ਤੇ ਪਹੁੰਚੇ, ਕੀ ਸਾਰਾ ਮਾਮਲਾ?
ਤੇ ਫਿਰ ਮੈਨੂੰ ਕਰੀਬ ਅੱਧਾ ਪੌਣਾ ਘੰਟਾ ਪਹਿਲਾਂ ਫੋਨ ਆਇਆ ਸਾਡੇ ਇੱਥੋਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਆ ਰਾਮਗੜ੍ਹ ਖੂਹੀ ਵਾਲੇ ਮੁਹੱਲੇ, ਵੀ ਇੱਥੇ ਜਿੰਦਾ ਤੋੜ ਕੇ ਕੋਈ ਚੋਰ ਚੋਰੀ ਚੂਰੀ ਕਰ ਗਿਆ। ਜਦੋਂ ਆ ਕੇ ਦੇਖਿਆ, ਉਹਨਾਂ ਨੇ 112 ਤੇ ਫੋਨ ਕੀਤਾ, ਮੁਲਾਜ਼ਮ ਆਏ ਸੀ ਥਾਣੇ ਤੋਂ, ਉਹ ਆਪਣਾ ਦੇਖ ਗਏ ਸਾਰਾ ਕੁਛ, ਮੌਕਾ ਦੇਖ ਕੇ ਗਏ ਤੇ ਉਹ ਦੇਖਿਆ ਗਿਆ ਕਿ ਜਿਹੜਾ ਗੁਰਦੁਆਰਾ ਸਾਹਿਬ ਦੀ ਗੋਲਕ ਆ ਉਹਨੂੰ ਤੋੜਿਆ ਹੋਇਆ, ਜਿੰਦੇ ਤੋੜੇ ਹੋਏ ਤੇ ਬਾਹਰੋਂ ਦਰਵਾਜ਼ੇ ਦਾ ਲੌਕ ਤੋੜਿਆ ਹੋਇਆ ਤੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ, ਕੁਛ ਪੈਸੇ ਕੱਢ ਕੇ ਲੈ ਗਿਆ। ਹੁਣ ਚਲੋ ਗਿਣਤੀ ਤਾਂ ਨਹੀਂ ਹੋ ਸਕਦੀ ਵੀ ਕਿੰਨੇ ਕੁ ਗੋਲਕ ਦੀ ਚੋਰੀ ਹੋਈ ਆ। ਉਹ ਜਾਂਦਾ ਹੋਇਆ ਹੁਣ ਉਹ ਪਰਲੀ ਸਾਈਡ ਤੋਂ ਬਾਹਰ ਨੂੰ ਰਸਤਾ ਹੈਗਾ ਤੇ ਉੱਧਰ ਨੂੰ ਉਤਰ ਕੇ ਚਲਾ ਗਿਆ ਤੇ ਇੱਥੇ ਜਿਹੜਾ ਕੈਮਰੇ, ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ।
ਇੱਕ ਬਿਜਲੀ ਵਾਲੀ ਤਾਰ ਲਮਕਦੀ
ਹਾਂ, ਉਹਦੇ ਰਾਹੀਂ ਥੱਲੇ ਉਤਰ ਕੇ, ਥੱਲੇ ਹੁਣ ਘਾਟੀ ਹੈਗੀ ਆ, ਖੇਤ ਖੂਤ ਹੈਗੇ, ਸ਼ਾਇਦ ਉੱਧਰ ਨੂੰ ਦੌੜ ਗਿਆ। ਤੇ ਉਹ ਡੀਵੀਆਰ ਵਗੈਰਾ ਲੱਗਿਆ ਹੋਇਆ ਸੀ, ਡੀਵੀਆਰ ਵਗੈਰਾ ਵੀ ਲਾਹ ਕੇ ਲੈ ਗਿਆ। ਹੁਣ ਇਹ ਬੰਦਾ ਹੋ ਤਾਂ ਸਕਦਾ ਇੱਥੇ ਜਾਣਕਾਰ, ਦੂਸਰਾ ਕੋਈ ਇੱਦਾਂ ਆ ਨਹੀਂ ਸਕਦਾ, ਹੋਰ ਕੋਈ ਰਸਤਾ ਹੈ ਨਹੀਂ ਇੱਧਰ। ਜਿਹੜਾ ਕੋਈ ਜਾਣਕਾਰ ਹੈਗਾ, ਆਲੇ ਦੁਆਲੇ ਗੁਰਦੁਆਰੇ ਦੀਆਂ ਕੰਧਾਂ ਵੀ ਉੱਚੀਆਂ ਹੈਗੀਆਂ, ਉੱਪਰ ਕੰਮ ਵਗੈਰਾ ਵੀ ਚੱਲਦਾ ਪਿਆ। ਹੁਣ ਦੇਖਦੇ ਹਾਂ, ਆਪਣੇ ਤੌਰ 'ਤੇ ਵੀ ਬੰਦੇ ਨੂੰ ਦੇਖਦੇ ਹਾਂ, ਬਾਕੀ ਪੁਲਿਸ ਕੀ ਕਾਰਵਾਈ ਕਰਦੀ ਹੈ ਉਹ ਅੱਗੇ।
ਕੋਈ ਲਾਗੇ ਛਾਗੇ ਘਰਾਂ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਾ?
ਹਾਂਜੀ, ਉਹ ਦੇਖ ਰਹੇ, ਸਾਰਾ ਕੁਛ ਦੇਖ ਰਹੇ।
ਕੀ ਮੰਗ ਕੀ ਹੈ?
ਮੰਗ ਇਹ ਆ ਵੀ ਸਾਡੀ ਤਾਂ ਪ੍ਰਸ਼ਾਸਨ ਨੂੰ ਇਹ ਆ ਵੀ ਰਾਤ ਬਰਾਤੇ ਵੀ ਜਿਹੜੀ ਇਹਨਾਂ ਦੀ ਪੁਲਿਸ ਦੀ ਗਸ਼ਤ ਆ ਉਹ ਵਧਾਈ ਜਾਵੇ। ਹੁਣ ਅੱਗੇ ਠੰਡ ਆ, ਠੰਡ ਦੇ ਟਾਈਮ 'ਚ ਫਿਰ ਧੁੰਦਾਂ ਵਗੈਰਾ ਪੈਣੀਆਂ, ਇਹ ਵਾਰਦਾਤਾਂ ਵੱਧ ਸਕਦੀਆਂ। ਕਈ ਬੇਅਦਬੀ ਦੀ ਮਨਸ਼ਾ ਲੈ ਕੇ ਵੀ ਆ ਸਕਦੇ ਆ, ਪਰ ਇਹੀ ਆ ਵੀ ਪਰਮਾਤਮਾ ਦੀ ਮਿਹਰ ਕਰਕੇ ਇਹ ਇੱਦਾਂ ਦੀ ਕੋਈ ਘਟਨਾ ਨਹੀਂ ਵਾਪਰੀ ਹੈਗੀ। ਪਰ ਕੋਈ ਵੀ ਜਿਹੜਾ ਚੋਰ ਆ ਜਾਂ ਨਸ਼ੇੜੀ ਆ, ਉਹਨੂੰ ਤਾਂ ਨਹੀਂ ਪਤਾ ਹੈਗਾ, ਉਹਨੂੰ ਤਾਂ ਆਪਣਾ ਨਸ਼ੇ ਦੀ ਪੂਰਤੀ ਲਈ ਇਹ ਸਭ ਕੁਛ ਕਰਨਾ ਹੀ ਆ, ਕੁਛ ਹੋਰ ਕੁਛ ਚੱਕ ਕੇ ਲੈ ਜਾਂਦਾ। ਕੀਮਤੀ ਚੀਜ਼ ਹੀ ਉਹਨੂੰ ਚੱਕ ਕੇ ਲਿਜਾ ਕੇ ਵੇਚਣੀ ਆ ਆਪਣੇ ਨਸ਼ੇ ਦੀ ਪੂਰਤੀ ਲਈ, ਹੋਰ ਤਾਂ ਹੈ ਨਹੀਂ ਉਹਨਾਂ ਕੋਲ।